ਸੂਲਾਂ ਤੇ ਪੈਰ ਧਰ ਕੇ ਉਹ ਮੁਸਕਰਾ ਰਿਹਾ ਹੈ, ਮੋਢੇ ਟਿਕਾ ਕੇ ਸੂਲੀ ਮਨਸੂਰ ਆ ਰਿਹਾ ਹੈ। ਹਨੇਰਾ ਇਹ ਸੋਚਦਾ ਹੈ ਉਸ ਨੂੰ ਕਿਵੇਂ ਹਰਾਵਾਂ, ਪਾ ਕੇ ਲਹੂ 'ਚ ਆਪਣਾ ਦੀਵੇ ਜਗਾ ਰਿਹਾ ਹੈ, ਦੀਵੇ ਜਗਾ ਰਿਹਾ ਹੈ। ਦੂਰ ਵਸਦੇ ਸੱਜਣ ਸੁਹੇਲੇ, ਵੇਖੋ ਰੱਬ ਕਦੋਂ ਕੁ ਮੇਲੇ। ਕਿੱਥੇ ਨੇ ਉਹ ਸੂਹ ਨਹੀਂ ਮਿਲਦੀ, ਭਾਲ ਥੱਕੇ ਹਾਂ ਜੰਗਲ ਬੇਲੇ। ਆ ਜਾਵਣ ਤਾਂ ਮੁੱਕਣਗੇ ਸਭ ਜੀਵਨ ਵਿੱਚ ਜੋ ਪਏ ਝਮੇਲੇ। ਉਹਨਾਂ ਦੇ ਮਿੱਠ ਬੋਲਾਂ ਸਾਹਮਣੇ ਫਿੱਕੇ ਨੇ ਮਿਸ਼ਰੀ ਦੇ ਟੇਲੇ, ਫਿੱਕੇ ਨੇ ਮਿਸ਼ਰੀ ਦੇ ਟੇਲੇ। ਰੂਹ ਗੀਤ ਬਣੀ, ਦਿਲ ਸਾਜ਼ ਬਣਿਆ, ਕਿੰਨੇ ਛੇੜ ਦਿੱਤਾ ਇਹ ਸਾਜ਼ ਦੱਸੋ। ਮੈਨੂੰ ਗਾਉਣ ਤੇ ਰੋਣ ਦਾ ਰੋਗ ਲੱਗਾ, ਇਸ ਰੋਗ ਦਾ ਕੋਈ ਇਲਾਜ ਦੱਸੋ। ਜਿਹਦੇ ਆਉਣ ਨੇ ਘੁੱਕ ਸੁਆ ਦਿੱਤਾ, ਕਿੱਥੋਂ ਆਈ ਸੀ ਉਹ ਆਵਾਜ਼ ਦੱਸੋ। ਜਿਹਦੇ ਜਾਣ ਨੇ ਝੁੰਨ ਜਗਾ ਦਿੱਤਾ, ਕਿੱਥੇ ਚਲੀ ਗਈ ਉਹ ਆਵਾਜ਼ ਦੱਸੋ, ਕਿੱਥੇ ਚਲੀ ਗਈ ਉਹ ਆਵਾਜ਼ ਦੱਸੋ। ਖੁਸ਼ੀ ਦੇ ਮੌਕਿਆਂ ਅੰਦਰ ਵੀ ਗਮਖਾਰੀ ਨਹੀਂ ਛੱਡੀ, ਮੈਂ ਕੀ ਦੱਸਾਂ, ਮੈਂ ਇਹ ਹੁਣ ਤੀਕ ਬਿਮਾਰੀ ਨਹੀਂ ਛੱਡੀ। ਤੂੰ ਲੜਨਾ ਛੱਡ ਦਿੱਤਾ ਠੀਕ ਹੈ, ਪਰ ਘੂਰਦਾ ਤਾਂ ਹੈ, ਇਹਦਾ ਮਤਲਬ ਕਿ ਤੂੰ ਆਕੜ ਅਜੇ ਸਾਰੀ ਨਹੀਂ ਛੱਡੀ, ਇਹਦਾ ਮਤਲਬ ਕਿ ਤੂੰ ਆਕੜ ਅਜੇ ਸਾਰੀ ਨਹੀਂ ਛੱਡੀ। ਮਸ਼ਾਲਾਂ ਬਾਲ ਕੇ ਰੱਖਣਾ ਜਦੋਂ ਤੱਕ ਰਾਤ ਬਾਕੀ ਹੈ, ਸੰਭਲ ਕੇ ਹਰ ਕਦਮ ਚੱਲਣਾ ਜਦੋਂ ਤੱਕ ਵਾਟ ਬਾਕੀ ਹੈ। ਮਿਲੂ ਮਨਸੂਰ ਨੂੰ ਸੂਲੀ ਤੇ ਜ਼ਹਿਰ ਸੁਕਰਾਤ ਦੇ ਹਿੱਸੇ, ਰਹੇਗਾ ਜੁਰਮ ਸੱਚ ਕਹਿਣਾ ਜਦੋਂ ਤੱਕ ਰਾਤ ਬਾਕੀ ਹੈ, ਰਹੇਗਾ ਜੁਰਮ ਸੱਚ ਕਹਿਣਾ ਜਦੋਂ ਤੱਕ ਰਾਤ ਬਾਕੀ ਹੈ।
ਤੇਰੇ ਦੁੱਖ ਦਾ ਬਲਦਾ ਸੂਰਜ, ਸਿਰ ਤੋਂ ਨਹੀਂਓ ਟਲਦਾ ਸੂਰਜ। ਘੁੱਪ ਹਨੇਰਾ ਮਰ ਜਾਣਾ ਸੀ, ਮੇਰੇ ਨਾਲ ਜੋ ਰਲਦਾ ਸੂਰਜ। ਜੇ ਮੈਂ ਤੇਰੀ ਯਾਦ ਭੁਲਾਵਾਂ, ਵੇਖਾਂ ਨਾ ਫਿਰ ਕੱਲ੍ਹ ਦਾ ਸੂਰਜ। ਜੱਗ ਦਾ ਮੇਲਾ ਚਾਰ ਦਿਨਾਂ ਦਾ, ਕਹਿ ਗਿਆ ਮੈਨੂੰ ਢਲਦਾ ਸੂਰਜ, ਕਹਿ ਗਿਆ ਮੈਨੂੰ ਢਲਦਾ ਸੂਰਜ। ਜਦੋਂ ਕਿਸਮਤ ਨਿਮਾਣੀ ਦੇ ਸਿਤਾਰੇ ਠੀਕ ਨਹੀਂ ਹੁੰਦੇ, ਤਦੋਂ ਔਖੀ ਗੁਜ਼ਰਦੀ ਏ, ਗੁਜ਼ਾਰੇ ਠੀਕ ਨਹੀਂ ਹੁੰਦੇ। ਛੁਡਾ ਕੇ ਉਂਗਲੀ ਬਚਪਨ ਵਿੱਚ ਇਹ ਮਾਂ ਮੇਰੀ ਨੇ ਦੱਸਿਆ ਸੀ, ਤੂੰ ਖੁਦ ਪੈਰਾਂ ਤੇ ਤੁਰਿਆ ਕਰ, ਸਹਾਰੇ ਠੀਕ ਨਹੀਂ ਹੁੰਦੇ। ਤੂੰ ਖੁਦ ਪੈਰਾਂ ਤੇ ਤੁਰਿਆ ਕਰ, ਸਹਾਰੇ ਠੀਕ ਨਹੀਂ ਹੁੰਦੇ। ਸ਼ਮਾ ਦੀ ਰੌਸ਼ਨੀ ਤੇ ਰੋਜ਼ ਤੋਹਮਤ ਠੀਕ ਨਹੀਂ ਹੁੰਦੀ, ਕਿ ਸੂਰਜ ਦੀ ਪਹੁੰਚ ਵੀ ਹਰ ਹਨੇਰੇ ਤੀਕ ਨਹੀਂ ਹੁੰਦੀ। ਜਦੋਂ ਉਹ ਹੋਣ ਤੇ ਆਵੇ ਤਾਂ ਆਪਣੇ ਆਪ ਹੋ ਜਾਵੇ, ਮੁਹੱਬਤ ਕਰਨ ਦੀ ਕਿਧਰੇ ਕੋਈ ਤਕਨੀਕ ਨਹੀਂ ਹੁੰਦੀ। ਯਾਦ ਤੇਰੀ ਵਿੱਚ ਬੁੱਕ ਬੁੱਕ ਰੋਏ, ਲੋਕਾਂ ਕੋਲੇ ਲੁਕ ਲੁਕ ਰੋਏ। ਦਿਲ ਦੇ ਬਾਗੇ ਧੁੱਪਾਂ ਲੱਗੀਆਂ, ਫੁੱਲ ਸਤਰਾਂ ਤੇ ਸੁੱਕ ਸੁੱਕ ਰੋਏ। ਤੂੰ ਦਹਿਲੀਜ਼ੇ ਪੈਰ ਕੀ ਕੱਢਿਆ, ਘਰ ਦੇ ਬੂਹੇ ਟੁੱਕ ਟੁੱਕ ਰੋਏ। ਖਬਰੇ ਕਿਹੜੀ ਗੱਲ ਕਰਨੀ ਸੀ, ਜਾਂਦੀ ਵਾਰੀ ਰੁਕ ਰੁਕ ਰੋਏ, ਜਾਂਦੀ ਵਾਰੀ ਰੁਕ ਰੁਕ ਰੋਏ। ਉਮੀਦ ਕਰਦਾ ਦੋਸਤੋ ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।